ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ ਸਾਰਿਆਂ ਨੂੰ ਬਹੁਤ ਬਹੁਤ ਜੀ। ਗੋਪੀ ਆਇਆ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ, ਸ਼੍ਰੀ ਕ੍ਰਿਸ਼ਨ ਮਹਾਰਾਜ ਕੀ ਜੈ, ਰਾਧਾ ਰਾਣੀ ਕੀ।
ਸਰ, ਕੀ ਨਾਂ ਤੁਹਾਡਾ ਜੀ?
ਕ੍ਰਿਸ਼ਨ ਗੋਪਾਲ।
ਠੀਕ ਹੈ ਜੀ, ਕ੍ਰਿਸ਼ਨ ਗੋਪਾਲ ਜੀ, ਅੱਜ ਪਿੰਡ ਫੱਤੂਢੀਂਗਾ ਵਿਖੇ ਮੰਦਰ ਠਾਕੁਰਦੁਆਰਾ ਚ ਜਨਮਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਦਾ ਜੀ ਇਹ ਅੱਜ ਦਾ ਨਹੀਂ ਮਨਾਉਂਦਾ, ਇਹ ਕੋਈ ਤਕਰੀਬਨ ਕੋਈ ਅੱਸੀ ਨੱਬੇ ਸਾਲ ਹੋ ਗਿਆ ਇਹ ਮਨਾਉਂਦਿਆਂ ਇੱਥੇ।
ਠੀਕ ਹੈ।
ਤੇ ਹੁਣ ਗਾਂਹ ਦੀ ਗਾਂਹ ਇਹ ਤਰੱਕੀ ਕਰੂਗਾ। ਹਰ ਸਾਲ ਹਰ ਸਾਲ ਵੱਧ ਤੋਂ ਵੱਧ ਤੁਹਾਡੇ ਸਾਰੇ ਸਹਿਯੋਗ ਨਾਲ, ਪ੍ਰਧਾਨ ਸਾਹਿਬ ਆਏ, ਸਾਰੇ ਸਹਿਯੋਗਾਂ ਨਾਲ, ਸਰਪੰਚ ਸਾਹਿਬ ਖਲੋਤੇ, ਸਾਰੇ ਸਹਿਯੋਗਾਂ ਨਾਲ, ਪ੍ਰ- ਭਾਈ ਬੰਦੇ ਸਹਿਯੋਗਾਂ ਨਾਲ ਇਹ ਚੜ੍ਹਦੀ ਕਲਾ ਰਹੂਗੀ। ਇਹ ਮੰਦਰ ਬਹੁਤ ਤਕੜਾ ਬਣੂਗਾ, ਵੱਡਾ ਬਣੂਗਾ, ਬਹੁਤ ਤਕੜਾ ਬਣੂਗਾ।
ਤੇ ਪਿੰਡ ਪਿੰਡ ਵਾਲਿਆਂ ਦਾ ਕਹਿਣਾ ਕਿ ਪਿੱਛੇ ਕਾਫੀ।
ਪਿ- ਪਿ- ਪਿੰਡ ਵਾਲੇ ਪਿੰਡ ਵਾਲੇ ਸਾਰੇ ਸਹਿਮਤ ਆ, ਪਿੰਡ ਵਾਲਾ ਸਹਿਯੋਗ ਸਾਨੂੰ ਸਾਰ ਪੂਰਾ ਆ ਤੇ ਤੁਹਾਡਾ ਵੀ ਪੂਰਾ ਆ।
ਠੀਕ ਹੈ ਜੀ।
ਆ ਆਇਆ ਸਾਡੇ ਮਾਨਯੋਗ, ਇਹਨਾਂ ਇਹਨਾਂ ਦਾ ਸਹਿਯੋਗ ਹੈਗਾ ਸਾਨੂੰ ਬਹੁਤ, ਇਹਨਾਂ ਦਾ ਧਿਆਨ ਦੇਣਾ, ਮੰਦਰ ਮੰਦਰ ਬਹੁਤ ਆਲੀਸ਼ਾਨ ਬਣੂਗਾ ਤੇ ਬਣਨਾ ਵੀ ਚਾਹੀਦਾ।
ਮੰਦਰ ਮੰਦਰ ਦੀ ਇਮਾਰਤ ਬਾਰੇ ਕੀ ਕਹਿਣਾ ਚਾਹੋਗੇ?
ਉਹ ਜੀ ਆਪਣਾ ਥੋੜਾ ਜਿਹਾ ਚਿੱਤ ਕਰ ਅਸੀਂ ਮੰਦਰ ਜਿਹੜਾ ਸ਼ੁਰੂ ਕਰ ਦੇਣਾ ਤੇ ਸਾਰੇ ਇਸ ਦੇ ਸਹਿਯੋਗ ਨਾਲ ਮੰਦਰ ਬਹੁਤ, ਅੱਗੇ ਵੀ ਦੱਸਿਆ, ਬਹੁਤ ਤਗੜਾ ਬਣੂਗਾ, ਦੇਖ
ਠੀਕ ਹੈ ਜੀ।
ਆ ਆ ਜਨਮ ਜਨਮ ਅਸ਼ਟਮੀ ਦੇ ਪੂਰੀਆਂ ਤਕਰੀਬਾਂ
ਦੇਖਣ ਯੋਗ ਹੋਊਗਾ ਮੰਦਰ। ਹਾਂਜੀ, ਪ- ਪ- ਆਉਣ ਵੇਲੇ ਜਦੋਂ ਅਸੀਂ ਪੂਰੀਆਂ ਤਿਆਰੀਆਂ ਹੋਣਗੀਆਂ।
ਠੀਕ ਹੈ।
ਹਾਂਜੀ।
ਬੋਲੋ ਕ੍ਰਿਸ਼ਨ ਭਗਵਾਨ ਕੀ, ਰਾਧਾ ਕ੍ਰਿਸ਼ਨ ਕੀ।
ਭਗਵਾਨ ਕੀ ਜੈ, ਕੀ ਜੈ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਰਮਨ ਕੁਮਾਰ।
ਰਮਨ ਜੀ, ਅੱਜ ਤੁਸੀਂ ਪਿੰਡ ਫੱਤੂਢੀਂਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ਼੍ਰੀ ਠਾਕੁਰਦੁਆਰਾ, ਜਨਮਅਸ਼ਟਮੀ ਮਨਾਈ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਪੂਰੇ ਫੱਤੂਢੀਂਗਾ ਪਿੰਡ ਨਿਵਾਸੀਆਂ ਨੂੰ ਔਰ ਕਪੂਰਥਲਾ ਵਾਸੀਆਂ ਨੂੰ ਮੇਰੇ ਦਿਲ ਤੋਂ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ, ਔਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਇਸ ਮੰਦਰ ਔਰ ਇਸ ਪਿੰਡ ਦੇ ਸਾਰੇ ਸੇਵਕਾਂ ਸ਼ਰਧਾਲੂਆਂ ਤੇ ਆਪਣੀ ਸਦਾ ਕਿਰਪਾ ਬਣਾਏ ਰੱਖਣ ਜੀ। ਔਰ ਅਸੀਂ ਅੱਜ ਇੱਥੇ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ-ਧਾਮ ਨਾਲ ਜੋ ਮਨਾਈ ਜਾ ਰਹੀ ਹੈ ਜੀ, ਉਹ ਮਨਾ ਰਹੇ ਹਾਂ ਔਰ ਪ੍ਰਭੂ ਜੀ ਦੇ ਦਰਸ਼ਨ ਕਰਕੇ ਤੇ ਪੂਰਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਾਂ ਜੀ।
ਰਮਨ ਜੀ, ਪਿੰਡ ਵਾਸੀਆਂ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ, ਤਿਉਹਾਰ ਮਨਾਇਆ ਜਾ ਰਿਹਾ।
ਬਿਲਕੁਲ ਜੀ, ਇਹ ਚਲੋ ਪ੍ਰਭੂ ਜੀ ਦੀ ਕਿਰਪਾ ਆ। ਅਸਲ 'ਚ ਇਸ ਮੰਦਿਰ ਵਿੱਚ ਜਿਹੜੇ ਪਹਿਲਾਂ ਸੇਵਾਦਾਰ ਸੀ, ਕੁਛ ਨਹੀਂ ਉਹ ਧਿਆਨ ਦੇ ਰਹੇ ਸੀ, ਪਰ ਪਿੰਡ ਵਾਸੀਆਂ ਨੇ ਇਸ ਮੁੱਦੇ ਨੂੰ ਬਾਅਦ ਚੁੱਕਿਆ ਔਰ ਦੁਬਾਰਾ ਇਸ ਮੰਦਿਰ ਦੇ ਔਰ ਜਿਹੜੇ ਸਾਡੇ ਅ, ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ, ਨਾਲ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਪੰਡਤ ਜੀ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਇਕੱਠਾ ਨਾਲ ਕਰਕੇ ਔਰ ਸਾਨੂੰ ਵੀ ਇਸ ਚੀਜ਼ ਦੀ ਸੇਵਾ ਦਾ ਮੌਕਾ ਦਿੱਤਾ ਕਿ ਇਸ ਮੰਦਿਰ ਦੇ ਵਿੱਚ ਜੋ ਇੰਨਾ ਪੁਰਾਣਾ ਇਤਿਹਾਸਿਕ ਮੰਦਿਰ ਹੈ ਔਰ ਜਿਹੜਾ ਕਿ ਇੱਦਾਂ ਹੀ ਰੱਖਿਆ ਹੋਇਆ ਸੀ, ਤੇ ਇਹਨੂੰ ਵਧੀਆ ਸਵਾਰਨ ਵਾਸਤੇ, ਇਹਦੀ ਇਮਾਰਤ ਵਧੀਆ ਬਣਾਉਣ ਲਈ ਔਰ ਅਸੀਂ ਸਾਰੇ ਜ਼ੋਰ ਲਾ ਰਹੇ ਹਾਂ ਔਰ ਕੋਸ਼ਿਸ਼ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ ਇਸ ਮੰਦਿਰ ਦਾ ਤੁਹਾਨੂੰ ਇੱਕ ਬੜਾ ਵਧੀਆ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ।
Thank you. ਹਾਂਜੀ, ਕੀ ਨਾਂ ਤੁਹਾਡਾ?
ਲਖਵੀਰ ਸਿੰਘ ਜੀ।
ਅੱਜ ਬੜਾ ਮੰਦਿਰ ਠਾਕੁਰ ਦੁਆਰਾ ਵਿਖੇ ਜਨਮਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ। ਬਿਲਕੁਲ ਜੀ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਕੀ ਕਹਿਣਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਭਾਈ ਜੀ ਰਮਨ ਸਿੰਘ ਜੀ ਕਪੂਰਥਲੇ ਤੋਂ ਆਏ ਨੇ, ਭਾਜੀ ਬਿੱਲਾ ਜੀ ਦਾ ਸੰਯੋਗ ਬਹੁਤ ਚੱਲ ਰਿਹਾ ਵੱਡਾ, ਤੇ ਮੰਦਿਰ ਦਾ ਜਿਹੜਾ ਕੰਮ ਸੀ ਰੁਕੇ ਆ, ਕਿੰਨੇ ਬਹੁਤ ਦੇਰ ਤੋਂ ਰੁਕੇ ਆ ਸੀ, ਉਹਨੂੰ ਐਤਕੀ ਮਾਲਕ ਦੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾਇਆ ਗਿਆ ਹੈ। ਅੱਗੇ ਆਉਣ ਵਾਲੀ ਸ਼ਿਵਰਾਤਰੀ ਤੇ ਇਸ ਮੰਦਿਰ ਦੀ ਇਮਾਰਤ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ, ਸ਼ਹਿਰ ਨਿਵਾਸੀਆਂ ਦਾ, ਭਾਜੀ ਬਿੱਲੇ ਦਾ ਸੰਯੋਗ ਦੇ ਨਾਲ ਦਿਲੋਂ ਤਹਿ ਧੰਨਵਾਦ ਕਰਦੇ ਹਾਂ।
ਪਿੰਡ ਵਾਸੀਆਂ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਅੱਜ ਰੌਣਕ ਲੱਗੀ ਆ, ਤਿਉਹਾਰ ਮਨਾਇਆ ਗਿਆ।
ਹਾਂਜੀ ਹਾਂਜੀ।
ਇਸ ਬਾਰੇ ਕੀ ਕਹੋਗੇ?
ਅਸੀਂ ਇਸ ਬਾਰੇ
ਇਸ ਵਾਰ ਇਹੀ ਹੈ ਜੀ ਕਿ ਬਿਲਕੁਲ ਜਦੋਂ ਦੁਬਾਰਾ ਤੋਂ ਫਿਰ ਮੰਦਿਰ ਨੂੰ
ਹਾਂਜੀ, ਜਿਹੜਾ ਰੁਕਿਆ ਕੰਮ ਹਾਂਜੀ।
ਨਵੀਂ ਕਮੇਟੀ ਬਣੀ ਹੈ ਔਰ ਪਿੰਡ ਦੇ ਸਹਿਯੋਗ ਨਾਲ ਇਸ ਮੰਦਿਰ ਵਿੱਚ ਦੁਬਾਰਾ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਤੇ ਫਿਰ ਰੌਣਕਾਂ ਲੱਗੀਆਂ।
ਹਾਂਜੀ।
ਸਰ, ਕੀ ਨਾਂ ਤੁਹਾਡਾ?
ਸੌਰਵ ਕੰਬੋਜ ਜੀ।
ਸਰੋਜਾ ਚ ਪਿੰਡ ਠਾਕੁਰ ਦੁਆਰਾ ਮੰਦਿਰ ਜਿਹੜਾ ਫੱਤੂਢੀਂਗਾ ਵਿਖੇ ਆ ਪਿੰਡ, ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਇੱਥੇ ਮੰਦਿਰ ਨੂੰ ਲੈ ਕੇ ਵਿਵਾਦ ਜੋ ਚੱਲ ਰਿਹਾ ਸੀ ਔਰ ਉਸ ਵਿਵਾਦ ਨੂੰ ਕਿਤੇ ਨਾ ਕਿਤੇ ਜਾ ਕੇ ਇਸ ਨਤੀਜੇ ਤੇ ਲਿਆਂਦਾ, ਪਿੰਡ ਇੱਕ ਇਕੱਤਰ ਹੋ ਕੇ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਿਹਾ, ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਮਨਾਇਆ ਜਾ ਰਿਹਾ ਸੀ। ਇਹਦੇ ਵਿੱਚ ਸਹਿਯੋਗ ਦਿੰਦੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਰਮਨ ਕੁਮਾਰ ਠੇਕੇਦਾਰ, ਬਿੱਲਾ ਭਾਈ ਇੰਗਲੈਂਡ ਤੋਂ, ਉਹਨਾਂ ਦਾ ਬਹੁਤ ਹੀ ਵੱਡਾ ਸਹਿਯੋਗ। ਤੇ ਵੱਡੀ ਗੱਲ ਇਹ ਹੈ ਇਸ ਇਲਾਕੇ ਦੀ, ਜੋ ਇਹ ਸਾਰਾ ਇਲਾਕਾ ਇਕੱਤਰ ਹੋ ਕੇ ਤੇ ਆਪਣੇ ਮੰਦਿਰ ਨੂੰ ਸਵਾਰ ਰਹੇ ਨੇ, ਤੇ ਸਭ ਤੋਂ ਵੱਧ ਇਹੀ ਖੁਸ਼ੀ ਵਾਲੀ ਗੱਲ ਹੈ ਜੀ। ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਦੇ ਆ ਨਗਰ ਕਿ ਇਸ ਨੂੰ ਵੱਧ ਚੜ੍ਹ ਕੇ ਧਾਮ ਧੂਮ ਨਾਲ ਮਨਾਇਆ ਜਾਵੇਗਾ। ਹਾਂਜੀ, ਇਸ ਤੋਂ ਪਹਿਲਾਂ ਸਾਡੇ ਅਹ, ਜੋ ਪਹਿਲਾਂ ਨਾਲ ਸਹਿਯੋਗ ਦਿੰਦੇ ਹੋਏ ਬਿੱਲਾ ਭਾਜੀ, ਰਮਨ ਭਾਜੀ, ਅਹ, ਬਿੱਟੂ ਭਾਜੀ, ਸਰਪੰਚ ਸਾਹਿਬ ਨੇ ਜੋ ਪੂਰਾ ਆਪਦਾ ਸਹਿਯੋਗ ਦੇ ਰਹੇ ਨੇ ਤੇ ਇਸ ਵਿੱਚ ਹਿੱਸਾ ਲੈ ਰਹੇ ਨੇ ਜੀ।
ਸਰਪੰਚ ਸਾਹਿਬ,